ਰਵਨੀਤ ਸਿੰਘ ਬਿੱਟੂ ਨੂੰ ਰਾਜਸਥਾਨ ਤੋਂ ਰਾਜ ਸਭਾ ਉਮੀਦਵਾਰ ਐਲਾਨ ਦਿੱਤਾ ਗਿਆ। bjp ਦੇ ਵੱਲੋਂ ਰਾਜਸਥਾਨ ਦੀ ਰਾਜ ਸਭਾ ਦੇ ਵਿੱਚ ਜਿੱਥੇ 10 ਸੀਟਾਂ ਨੇ, ਉੱਥੋਂ ਰਵਨੀਤ ਸਿੰਘ ਬਿੱਟੂ ਨੂੰ ਕੈਂਡੀਡੇਟ ਐਲਾਨਿਆ ਗਿਆ। ਦਰਅਸਲ ਲੰਘੇ ਕੱਲ੍ਹ ਤੋਂ ਚਰਚਾਵਾਂ ਚੱਲ ਰਹੀਆਂ ਸੀ, ਅਜੇ ਤੱਕ ਕਿਆਸ ਰਹੀਆਂ ਸੀ, ਮਹਾਰਾਸ਼ਟਰ ਜਾਂ ਰਾਜਸਥਾਨ ਦੀ ਚਰਚਾ ਚੱਲ ਰਹੀ ਸੀ ਔਰ ਉਸੇ ਦਰਮਿਆਨ ਇਹ ਫੈਸਲਾ ਸੁਣਾ ਦਿੱਤਾ ਗਿਆ, ਰਵਨੀਤ ਸਿੰਘ ਬਿੱਟੂ ਨੂੰ ਕੈਂਡੀਡੇਟ ਨੋਮੀਨੀ ਡਿਕਲੇਅਰ ਕਰ ਦਿੱਤਾ ਗਿਆ। ਖੈਰ, ਰਵਨੀਤ ਸਿੰਘ ਬਿੱਟੂ ਜਿਹੜੇ ਪਹਿਲਾਂ ਕੇਂਦਰੀ ਰਾਜ ਮੰਤਰੀ ਨੇ ਹੁਣ ਤੱਕ, ਹੁਣ ਰਾਜਸਥਾਨ ਦੀ ਰਾਜ ਸਭਾ ਦੇ ਵਿੱਚ ਜਾਣ ਨੂੰ ਤਿਆਰ ਨੇ। ਖੈਰ, ਇਹੋ ਜਿਹੀ ਸਥਿਤੀ ਬਣੀ ਹੋਈ ਹੈ ਜਿੱਥੇ ਰਵਨੀਤ ਸਿੰਘ ਬਿੱਟੂ ਇੱਕ ਪੰਜਾਬ ਦੇ ਲੀਡਰ ਨੇ, ਸਿੱਖ ਚਿਹਰਾ ਨੇ, ਰਾਜਸਥਾਨ ਦੇ ਵਿੱਚ ਸਿਆਸਤ ਵਿੱਚ ਵਿਚਰਨਗੇ, bjp ਦੇ ਨਾਲ ਲਿੰਕ ਨੇ, ਮਤਲਬ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ। ਜਦੋਂ ਰਵਨੀਤ ਬਿੱਟੂ bjp 'ਚ ਗਏ ਸੀ ਤੇ ਉਦੋਂ ਇੱਕ ਮਾਹੌਲ ਸਿਰਜਿਆ ਗਿਆ ਸੀਗਾ, ਖਾਸ ਕਰਕੇ ਉਸ ਮਾਹੌਲ ਦੇ ਵਿੱਚ ਇਹ ਕਿਹਾ ਜਾ ਰਿਹਾ ਸੀ ਕਿ ਰਵਨੀਤ ਬਿੱਟੂ ਦੀਆਂ ਕੁਝ ਡੀਲਿੰਗਸ ਹੋ ਗਈਆਂ ਨੇ, ਰਵਨੀਤ ਬਿੱਟੂ ਦੀ ਕੋਈ ਗੱਲਬਾਤ bjp ਦੇ ਨਾਲ ਇਹੋ ਜਿਹੀ ਖਾਸ ਹੋ ਗਈ ਹੈ ਜਿਸ ਤੋਂ ਬਾਅਦ ਰਵਨੀਤ ਬਿੱਟੂ ਬਗੈਰ ਕਿਸੇ ਪ੍ਰੋਬਲਮ ਦੇ bjp ਦਾ ਪੱਲਾ ਫੜ ਗਏ ਨੇ। ਔਰ ਰਵਨੀਤ ਬਿੱਟੂ ਹਾਰ ਵੀ ਗਏ, ਉਸ ਦੇ ਬਾਵਜੂਦ ਰਵਨੀਤ ਬਿੱਟੂ ਨੂੰ ਕੇਂਦਰੀ ਰਾਜ ਮੰਤਰੀ ਲਗਾ ਦਿੱਤਾ ਗਿਆ। ਇਸ ਦੇ ਬਾਵਜੂਦ ਰਵਨੀਤ ਬਿੱਟੂ ਇੱਕ ਹਾਰੇ ਹੋਏ ਐਮਪੀ ਉਮੀਦਵਾਰ ਜ਼ਰੂਰ ਨੇ, ਪਰ ਹੁਣ ਉਹਨਾਂ ਨੂੰ ਰਾਜਸਥਾਨ ਰਾਜ ਸਭਾ ਇਲੈਕਸ਼ਨਸ ਵਾਸਤੇ ਨੋਮੀਨੀ ਜਿਹੜਾ ਹੈ ਉਹ bjp ਦੇ ਵੱਲੋਂ ਕਰ ਦਿੱਤਾ ਗਿਆ। ਹੁਣ ਇੱਥੇ ਆ ਕੇ ਸਵਾਲ ਇਹ ਖੜਦਾ ਆ ਕਿ ਰਵਨੀਤ ਬਿੱਟੂ ਦੇ ਜ਼ਰੀਏ bjp ਕਰਵਾਉਣਾ ਕੀ ਚਾਹੁੰਦੀ ਹੈ, ਜਾਂ ਸਵਾਲ ਇਹ ਵੀ ਹੈ ਕਿ ਰਵਨੀਤ ਬਿੱਟੂ ਦੇ ਨਾਲ ਜੇ ਕੋਈ ਵਾਅਦੇ ਹੋਏ ਸੀ ਤਾਂ ਕੀ ਇਹ ਉਹਨਾਂ ਵਾਅਦਿਆਂ ਦੀ ਪੂਰਤੀ ਹੈ? ਕੀ ਰਵਨੀਤ ਬਿੱਟੂ ਨੂੰ ਪਾਰਟੀ ਦੇ ਵਿੱਚ ਲਿਆਉਣ ਵਾਸਤੇ ਜੇ ਕੋਈ ਵਾਅਦੇ ਕੀਤੇ ਗਏ ਸੀ, ਕੋਈ ਦਾਅਵੇ ਕੀਤੇ ਗਏ ਸੀ, ਕੋਈ ਡੀਲਿੰਗਸ ਕੀਤੀਆਂ ਗਈਆਂ ਸੀ, ਤਾਂ ਕੀ ਇਹ ਉਹਨਾਂ ਡੀਲਿੰਗਸ ਦੀ, ਉਹਨਾਂ ਵਾਅਦਿਆਂ ਦੀ ਪੂਰਤੀ ਹੈ? ਖੈਰ, ਇਹ ਸਵਾਲ ਹੀ ਨਾ ਬਣ ਕੇ ਰਹਿ ਜਾਵੇ, ਹੋ ਸਕਦਾ ਹੈ ਕਿ ਇਹਦਾ ਜਵਾਬ ਛੇਤੀ ਮਿਲ ਜਾਵੇ। ਖੈਰ, ਤੁਹਾਨੂੰ ਇਹਦੇ ਬਾਰੇ ਕੀ ਲੱਗਦਾ ਤੁਸੀਂ ਵੀ ਦੱਸਿਓ। ਪਰ ਦੂਜੇ ਪਾਸੇ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਹੁਣ ਰਾਜਸਥਾਨ ਦੇ ਵਿੱਚ ਵਿਚਰਨਗੇ। ਅੱਜ ਦੀ ਤਰੀਕ ਨੂੰ ਜੈਪੁਰ ਦੇ ਵਿੱਚ ਉਹ ਆਪਣਾ ਨੋਮੀਨੇਸ਼ਨ ਫਾਈਲ ਕਰਨਗੇ ਔਰ ਇਸ ਤੋਂ ਬਾਅਦ ਉਹਨਾਂ ਦਾ ਰਾਜਸਥਾਨ ਦੇ ਵਿਚਲਾ ਜਿਹੜਾ ਸਿਆਸੀ ਸਫ਼ਰ ਹੈ ਉਹ ਸ਼ੁਰੂ ਹੋ ਜਾਵੇਗਾ। ਰਵਨੀਤ ਸਿੰਘ ਬਿੱਟੂ ਕਾਂਗਰਸ ਦੇ ਵਿੱਚ ਲੰਮਾ ਸਮਾਂ ਰਹੇ, ਉਹਨਾਂ ਦੇ ਪਰਿਵਾਰ ਦਾ ਇਤਿਹਾਸ ਜਿਹੜਾ ਕਾਂਗਰਸ ਦੇ ਨਾਲ ਜੁੜਿਆ ਹੋਇਆ, ਪਰ ਇਸ ਦੇ ਬਾਵਜੂਦ bjp ਦਾ ਪੱਲਾ ਫੜ ਲਿਆ ਗਿਆ। amitshah ਦੇ ਨਾਲ ਕਰੀਬੀ ਰਿਸ਼ਤਾ ਦੱਸਿਆ ਜਾਂਦਾ ਸੀ ਔਰ ਦੂਜੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੀ ਖਾਸੇ ਕਰੀਬ ਦੱਸੇ ਜਾਂਦੇ ਨੇ ਰਵਨੀਤ ਬਿੱਟੂ। ਹੋ ਸਕਦਾ ਕਿ ਸ਼ਾਇਦ ਇਹੀ ਕਾਰਨ ਹੋਵੇ। ਔਰ ਦੂਜੇ ਪਾਸੇ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਤਾਂ ਕੀ ਕੁਝ ਹੋਇਆ ਹਰ ਕਿਸੇ ਨੇ ਦੇਖਿਆ। ਇਸ ਦੇ ਬਾਵਜੂਦ ਹੁਣ ਰਾਜਸਥਾਨ ਦੇ ਹਾਲਾਤ ਜਿਹੜੇ ਨੇ ਉਹ ਰਵਨੀਤ ਬਿੱਟੂ ਉਹਨਾਂ ਦੇ ਵਿੱਚ ਹੋਣਗੇ, ਉਹਨਾਂ ਦੇ ਵਿੱਚ ਵਿਚਰਨਗੇ। ਕੀ ਬਣਦਾ ਆ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।
Subscribe to One India channel and never miss an update.